सर, मैं थाने आ गई थी, आप नहीं हैं यहाँ पे।
ले, मैं तो आपको 5:30 बजे बोला था, 6 बजे। चलो ਕੋਈ ਗੱਲ नहीं, मैं बस रास्ते में ही हूँ।
लेकिन सर, इतने पैसे अरेंज नहीं हो पाएंगे।
ਉਹ ਮੈਡਮ, 50,000 उसने बोला है, ਖਾਲੀ ਜਾਂ ਸੁੱਕਾ ਹੋ ਜਾਣਾ ਕੰਮ, ਸੁੱਕਾ ਨਹੀਂ ਰਾਜੀਨਾਮਾ ਹੋਣਾ ਇਹਨਾਂ ਦਾ।
जी।
ਟੂ ਬੀ ਫਰੈਂਕ, ਮੈਂ ਤੁਹਾਨੂੰ ਦੱਸਾਂ।
जी नहीं, अभी
नहीं हो सकेगा तो फिर पर्चा दे देना, और ਕੀ है। मैंने आपको ये बोला है कि 15 और 20 के बीच बीच में निपटवा दूंगा आपका मसला।
ਦੋ ਵਾਰੀ ਸਾਰਾ ਸਾਰਾ ਦਿਨ ਮੈਨੂੰ ਸਾਹਮਣੇ ਜ਼ਿਲ੍ਹਾ ਪਰਿਸ਼ਦ ਦੇ ਆਫਿਸ 'ਚ ਗਾਰਡਨ 'ਚ ਬਿਠਾ ਕੇ ਤੁਸੀਂ ਕਰਦੇ ਕੀ ਹੋ? ਇਨਵੈਸਟੀਗੇਸ਼ਨ ਕਰਨੀ ਹੈ, ਇਹ ਹੁਣ ਤੁਹਾਡਾ ਪਾਰਟ ਸ਼ੁਰੂ ਹੁੰਦਾ ਹੈ। ਦੋ ਵਾਰੀ ਇੱਕ ਕੁੜੀ ਨੂੰ ਵਿਜੀਲੈਂਸ ਆਫਿਸ ਦੇ ਅੰਦਰ ਬੁਲਾ ਕੇ, ਬਿਠਾ ਕੇ, ਉਹਨੂੰ 2 ਦਿਨ ਲਗਾਤਾਰ ਹਰਾਸ ਕਰਕੇ ਵਾਪਸ ਭੇਜਦਿਆਂ ਸ਼ਰਮ ਨਹੀਂ ਆਉਂਦੀ ਹੈ ਕਿਸੇ ਨੂੰ? ਉਹ ਅਗਲਾ ਸਰੇਆਮ ਭੀਖ ਮੰਗ ਰਿਹਾ ਹੈ ਪੈਸਿਆਂ ਦੀ, 50,000 ਦੀ। ਫਿਰ ਮੈਂ ਉਹ ਜਨਾਨੀ ਦਾ ਆਡੀਓ ਵੀ ਭੇਜਤਾ, ਮੈਂ ਕਿਹਾ ਲੋ ਆ ਦੂਸਰੀ ਪਾਰਟੀ ਕਹਿੰਦੀ
ਕਿ ਤੁਸੀਂ ਪੈਸੇ ਦੀ ਡਿਮਾਂਡ ਕਰਦੇ ਹੋ, ਆਪਾਂ ਪੈਸਿਆਂ ਦੀ ਤਾਂ ਕੋਈ ਡਿਮਾਂਡ ਕੀਤੀ ਨਹੀਂ ਹੈਗੀ, ਠੀਕ ਹੈ ਨਾ? ਆਪਣੇ 'ਚ ਕੋਈ ਪੈਸਿਆਂ ਦੀ ਗੱਲ ਨਹੀਂ, ਨਾ 50,000 ਦੀ, ਨਾ 40,000 ਦੀ ਕੋਈ।
कि हमसे तो 50,000 मांगे गए आपके नाम पे।
जी।
जी सर, मैं थाने आ गई थी, आप नहीं हैं यहाँ पे।
ले, मैं तो आपको 5:30 बजे बोला था, 6 बजे।
5 बजे कहा था सर आपने।
चलो ਕੋਈ ਗੱਲ नहीं, मैं बस रास्ते में ही हूँ।
अच्छा, नहीं है तो फिर हम देर से आ जाते हैं सर, लेकिन वो इतना लेकिन सर, इतने पैसे अरेंज नहीं हो पाएंगे।
हाँ। हाँ, कोई बात नहीं, एक घंटे तक आ जाओ आप। कितने?
सर, 50,000 जो बोले गए हैं उतने अरेंज नहीं हो पाएंगे मेरे से।
अरे यार ओ मैडम, 50,000 उसने बोला है।
जी।
कितने अरेंज हो पाए हैं?
सर, उस दिन तो मैंने कहा ही था कि 15 तक हो पाए हैं मुझसे, वो लड़के लेके गए और कल वो 5,000 वो लड़का मेरे से फिर वापस कहता मैं मैडम 1-2 दिन में दे दूंगा आपको, अभी है नहीं, अभी फिर मेरे पास 10 की अमाउंट रह गई है अभी सिर्फ 10।
ਲੈ, ਕਮਾਲ ਗੱਲ ਹੈ ਯਾਰ, ਫਿਰ ਆਹ ਤਾਂ ਤੁਸੀਂ ਨਾ ਦੂਸਰੇ ਬੰਦੇ ਦੀ ਬਦਨਾਮੀ ਕਰਾਉਣ ਵਾਲਾ ਕੰਮ ਕਰਦੇ ਹੋ।
नहीं, बदनामी।
ਜੇ ਉਹ ਬੰਦਿਆਂ ਦੇ ਦਿਮਾਗ 'ਚ ਗੱਲ ਹੋਵੇ ਨਾ ਵੀ ਇਹ ਖਾਲੀ ਜਾਂ ਸੁੱਕਾ ਹੋ ਜਾਣਾ ਕੰਮ, ਸੁੱਕਾ ਨਹੀਂ ਰਾਜੀਨਾਮਾ ਹੋਣਾ ਇਹਨਾਂ ਦਾ।
जी।
ਟੂ ਬੀ ਫਰੈਂਕ, ਮੈਂ ਤੁਹਾਨੂੰ ਦੱਸਾਂ।
जी नहीं, अभी मैंने अभी हाँ, मैंने अभी 10,000 मेरी जेब में थे, मैं लेके आई थी, 5,000 फिर मैंने आपको दे देने थे, वो कोई दिक्कत नहीं है, वो मैंने 1-2 दिन में अरेंज कर देने थे, वो लड़के दे के जाते मुझे, लेकिन 50,000।
ਨਹੀਂ ਹੋ ਸਕੇਗਾ ਤਾਂ ਫਿਰ ਪਰਚਾ ਦੇ ਦਿੰਦੇ ਆ, ਹੋਰ ਕੀ ਹੈ। ਲੋਕਾਂ ਦਾ ਨਹੀਂ ਭਰੋਸਾ ਹੁੰਦਾ ਜੀ, ਲੋਕ ਨਹੀਂ, ਮੈਂ ਨਹੀਂ ਭਰੋਸਾ ਕਰਦਾ ਲੋਕਾਂ ਤੇ।
लेकिन 50,000 तो बहुत ज़्यादा बड़ी रकम हो गई ना सर।
और यार मैडम, फिर वही बात कर रहे, मैं आपको बोला ना कि 15 और 20 के बीच बीच में करवा निपटवा दूंगा।
जी। ठीक है सर। 15।
मैंने आपको ये बोला है कि 15 और 20 के बीच बीच में निपटवा दूंगा आपका मसला।
सर, 15 और 20 के बीच में करके करें या सिर्फ 15 तक फिक्स मतलब हो जाए, 15 तक फाइनल कर लें?
20 का सुनिए सुनिए सुनिए, 20 अपने पास रेंज रखो।
जी।
मेरी कोशिश रहेगी 15 में निपटवा दूं।
ठीक है। ਹੈਲੋ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਡਮ, ਰਾਗਨੀ ਵਰਮਾ ਜੀ ਬੋਲ ਰਹੇ ਹੋ ਜੀ?
ਹਾਂਜੀ।
ਮੈਡਮ, ਮੈਂ ਵਿਜੀਲੈਂਸ ਆਫਿਸ ਤੋਂ ਮੁਨਸ਼ੀ ਬੋਲ ਰਿਹਾ ਜੀ।
ਹਾਂਜੀ, ਕਹੀਏ।
ਇੱਕ ਨਾ ਤੁਹਾਨੂੰ ਮੈਡਮ ਕੱਲ ਨੂੰ ਬੁਲਾਇਆ ਹੈ ਜੀ।
ਕਿੱਥੇ ਬੁਲਾਇਆ ਸਰ?
ਦਫ਼ਤਰ ਜੀ।
ਕਿਹੜੇ ਦਫ਼ਤਰ?
ਵਿਜੀਲੈਂਸ ਆਫਿਸ ਜੀ।
ਸਰ, ਮੈਨੂੰ ਦੋ ਵਾਰੀ ਬੁਲਾ ਕੇ ਵਾਪਿਸ ਭੇਜ ਚੁੱਕੇ ਆ, ਮੈਂ ਤਾਂ ਨਹੀਂ ਆਉਣਾ ਹੁਣ।
ਅੱਛਾ, ਆਏ ਸੀ ਪਹਿਲਾਂ ਤੁਸੀਂ?
ਮੈਂ ਦੋ ਵਾਰੀ ਆ ਚੁੱਕੀ ਹਾਂ ਤੇ ਬੜਾ ਨੌਨਸੈਂਸ ਜਿਹਾ ਰਿਪਲਾਈ ਮੈਨੂੰ ਦਿੰਦੇ ਹੈ ਕਿ ਸਾਡੇ ਕੋਲ ਤਾਂ ਸਟਾਫ ਹੀ ਹੈ ਨਹੀਂ ਜੀ, ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ ਜੀ, ਸਾਡੇ ਕੋਲ ਤਾਂ ਤੁਹਾਡੇ ਜਿਹੜੇ ਪ੍ਰੂਫ ਹੈ ਉਹ ਤਾਂ ਸਫੀਸ਼ੀਐਂਟ ਹੀ ਹੈ ਨਹੀਂ ਜੀ। ਦੋ ਵਾਰੀ ਸਾਰਾ ਸਾਰਾ ਦਿਨ ਮੈਨੂੰ ਸਾਹਮਣੇ ਜ਼ਿਲ੍ਹਾ ਪਰਿਸ਼ਦ ਦੇ ਆਫਿਸ 'ਚ ਗਾਰਡਨ 'ਚ ਬਿਠਾ ਕੇ ਤੁਸੀਂ ਕਰਦੇ ਕੀ ਹੋ? ਮਾੜਾ ਹੀ ਹਾਲ ਹੈ। ਇਨਵੈਸਟੀਗੇਸ਼ਨ ਨਹੀਂ ਕਰਨੀ। ਸਰ, ਅੱਜ ਮੇਰੀ ਗੱਲ ਇੰਨੀ ਹੈ ਕਿ ਜਿਹੜੀ ਮੇਰੀ ਆਡੀਓ ਹੈ ਤੇ ਜਿਹੜੇ ਮੇਰੇ ਬਿਆਨ ਹੈ, ਮੈਂ ਮੇਲ ਦਿੱਤੀ ਹੋਈ ਹੈ, ਉਹੀ ਮੇਰੇ ਬਿਆਨ ਹੈ, ਸੇਮ ਟੂ ਸੇਮ ਬਿਆਨ ਰਹਿਣਗੇ ਮੇਰੇ।
ਹਾਂਜੀ।
ਮੈਂ ਕਿਤੇ ਨਹੀਂ ਆਉਣਾ, ਕੋਈ ਬਿਆਨ ਨਹੀਂ ਦੇਣੇ, ਇਨਵੈਸਟੀਗੇਸ਼ਨ ਕਰਨੀ ਹੈ। ਇਹ ਹੁਣ ਤੁਹਾਡਾ ਪਾਰਟ ਸ਼ੁਰੂ ਹੁੰਦਾ ਹੈ। ਮੈਂ ਬੀਇੰਗ ਅ ਸਿਵੀਲੀਅਨ, ਮੈਂ ਇਹ ਕਿਸੇ ਕਰਪਟ ਬੰਦੇ ਨੂੰ ਤੁਹਾਡੇ ਸਾਹਮਣੇ ਲਿਆਂਦਾ ਹੈ, ਉਹਦੀ ਸਾਫ਼-ਸਾਫ਼ ਆਡੀਓਜ਼ ਹੈ, ਸਭ ਕੁਝ ਹੈ, ਉਹਦੀ ਡਿਟੇਲ ਹੈ, ਇਨਵੈਸਟੀਗੇਸ਼ਨ ਬਣਦੀ ਹੈ ਹੁਣ ਤੁਹਾਡੇ ਐਂਡ ਤੋਂ।
ਠੀਕ ਹੈ ਜੀ। ਜੀ।
ਦੋ ਵਾਰੀ ਇੱਕ ਕੁੜੀ ਨੂੰ ਵਿਜੀਲੈਂਸ ਆਫਿਸ ਦੇ ਅੰਦਰ ਬੁਲਾ ਕੇ ਬਿਠਾ ਕੇ ਉਹਨੂੰ 2 ਦਿਨ ਲਗਾਤਾਰ ਹਰਾਸ ਕਰਕੇ ਵਾਪਿਸ ਭੇਜਦਿਆਂ ਸ਼ਰਮ ਨਹੀਂ ਆਉਂਦੀ ਹੈ ਕਿਸੇ ਨੂੰ। ਹੁਣ ਮੈਂ ਤੀਜੀ ਵਾਰੀ ਕਿਉਂ ਆਉਣਾ? ਮੈਨੂੰ ਸਵੇਰੇ ਇਹ ਕਹਿ ਕੇ ਬੁਲਾਇਆ ਗਿਆ, ਮੈਡਮ ਆ ਜਾਓ, ਅਸੀਂ ਰੈਡੀ ਹਾਂ ਉਹਨੂੰ ਰੈੱਡ ਹੈਂਡਡ ਫੜਨ ਲਈ। ਜਦੋਂ ਮੈਂ ਆ ਕੇ ਉੱਥੇ ਬੈਠੀ ਹਾਂ ਤੇ ਮੈਨੂੰ ਸਾਫ਼ ਮਨਾ ਕਰਤਾ, ਕਹਿੰਦੇ ਸਾਡੇ ਕੋਲ ਸਟਾਫ ਨਹੀਂ ਹੈਗਾ ਤੇ ਤੁਹਾਡੇ ਪ੍ਰੂਫ ਸਫੀਸ਼ੀਐਂਟ ਨਹੀਂ ਹੈਗੇ।
ਅੱਛਾ ਜੀ।
ਉਹ ਅਗਲਾ ਸਰੇਆਮ ਭੀਖ ਮੰਗ ਰਿਹਾ ਪੈਸਿਆਂ ਦੀ, 50,000 ਦੀ।
ਅੱਛਾ ਜੀ।
ਕਹਿੰਦੇ ਦੂਸਰੀ ਪਾਰਟੀ ਨੂੰ ਦੇਣ ਲਈ ਮੰਗ ਰਿਹਾ, ਤੁਹਾਡੀ ਵਿਜੀਲੈਂਸ ਟੀਮ ਕਹਿੰਦੀ ਹੈ ਦੂਸਰੀ ਪਾਰਟੀ ਨੂੰ ਦੇਣ ਲਈ ਭੇਜ ਕਹਿੰਦਾ ਪਿਆ ਉਹ। ਫਿਰ ਮੈਂ ਉਹ ਜਨਾਨੀ ਦਾ ਆਡੀਓ ਵੀ ਭੇਜਤਾ, ਮੈਂ ਕਿਹਾ ਲਓ ਆ ਦੂਸਰੀ ਪਾਰਟੀ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਕਿ ਪੈਸਿਆਂ ਦੀ ਗੱਲ ਵੀ ਹੋਈ ਹੈ।
ਠੀਕ। ਠੀਕ ਹੈ ਜੀ।
ਹੁਣ ਕੀ ਕਰੂਗੀ ਵਿਜੀਲੈਂਸ ਦੀ ਟੀਮ? ਮੈਨੂੰ ਦੋ ਵਾਰੀ ਉੱਥੋਂ ਬੁਲਾ ਕੇ, ਅੱਜ DSP ਸਾਹਿਬ ਦਾ ਕਾਲ ਆਇਆ ਸੀਗਾ।
ਹਾਂਜੀ ਹਾਂਜੀ।
ਹਾਂਜੀ।
ਉਹਨਾਂ ਨੇ ਹੀ ਬੁਲਾਇਆ ਜੀ ਤੁਹਾਨੂੰ?
ਹਾਂਜੀ, ਮੈਂ ਤਾਂ ਸਰ ਹੁਣ ਤਾਂ ਇਨਵੈਸਟੀਗੇਸ਼ਨ ਕਰੋ, ਮੈਂ ਤਾਂ ਭੇਜਤੀ ਆ ਉੱਪਰ, ਸੋਸ਼ਲ ਮੀਡੀਆ ਤੇ ਓਪਨਲੀ ਵਾਇਰਲ ਰਹੇਗਾ ਇਹ। ਹੁਣ ਪੰਜਾਬ ਪੁਲਿਸ ਦੀ ਬੇਇੱਜ਼ਤੀ, ਵਿਜੀਲੈਂਸ ਦੀ ਬੇਇੱਜ਼ਤੀ। ਮੇਰੇ ਕੋਲ ਦੋਨੋਂ ਦਿਨ ਦਾ ਰਿਕਾਰਡ ਹੈ, ਮੈਂ ਵਿਜੀਲੈਂਸ ਆਫਿਸ ਆਈ ਹਾਂ ਤੇ ਮੈਨੂੰ ਕਿਸ ਤਰ੍ਹਾਂ ਉਹਨਾਂ ਨੇ ਵਾਪਸ ਭੇਜਿਆ, ਇਹ ਕਹਿ ਕੇ ਸਾਡੇ ਕੋਲ ਸਟਾਫ ਹੈ ਨਹੀਂ।
ਠੀਕ ਹੈ ਜੀ।
ਜੀ, ਓਕੇ ਸਰ।
ਠੀਕ ਆ ਸਰ, ਓਕੇ।
ਹੈਲੋ।
ਹਾਂਜੀ।
ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ੍ਰੀ ਅਕਾਲ, ਕੌਣ?
ਮੈਡਮ ਜੀ, मैं कमलजीत बोल रही हूँ।
ਕਮਲਜੀਤ ਕੌਣ?
मेहरवान से जो बच्चों की मनीष की लड़ाई नहीं हुई थी, जिसके पक्ष में आप लोग आए हुए थे।
ਹਾਂਜੀ। ਹਾਂਜੀ ਹਾਂਜੀ।
ਮੈਡਮ ਜੀ, ਮੈਨੂੰ ਕੁਝ ਗੱਲਾਂ ਦਾ ਪਤਾ ਲੱਗਿਆ ਵਾ ਕਿ ਤੁਸੀਂ ਭਾਜੀ ਨੂੰ ਇਹ ਕਹਿੰਦੇ ਪਏ ਹੋ ਕਿ ਤੁਸੀਂ ਪੈਸੇ ਦੀ ਡਿਮਾਂਡ ਕਰਦੇ ਹੋ। ਆਪਾਂ ਪੈਸਿਆਂ ਦੀ ਤਾਂ ਕੋਈ ਡਿਮਾਂਡ ਕੀਤੀ ਨਹੀਂ ਹੈਗੀ। ਆਪਾਂ ਤਾਂ ਤੁਹਾਡੇ ਸਾਹਮਣੇ ਹੀ ਗੱਲ ਕੀ।
ਮੈਂ ਆਪਕੋ
ਮੇਰੀ ਮੈਡਮ ਜੀ, ਪਹਿਲਾਂ ਮੇਰੀ ਗੱਲ ਸੁਣੋ, ਤੁਸੀਂ ਮੇਰੇ ਭੈਣਾਂ ਵਰਗੇ ਛੋਟੇ ਹੋ, ਠੀਕ ਆ?
ਹੂੰ ਹੂੰ ਹੂੰ।
ਤੁਸੀਂ ਨਾ ਪਹਿਲਾਂ ਮੇਰੀ ਧਿਆਨ ਨਾਲ ਗੱਲ ਸੁਣੋ, ਆਪਣੇ ਬੱਚੇ ਦੇ ਵੀ ਸੱਟ ਲੱਗੀ ਆ, ਆਪਣੇ ਬਾਈਕ ਵੀ ਇਹਨਾਂ ਨੇ ਤੋੜੀ ਆ, ਠੀਕ ਹੈ ਨਾ? ਆਪਾਂ ਇਹਨਾਂ ਨੇ ਇਹੀ ਕਿਹਾ ਵੀ ਆਪਣਾ ਜਿੰਨਾ ਖਰਚਾ ਬਣਦਾ ਆਪਾਂ ਨੂੰ ਓਨਾ ਦੇ ਦੇਣ, ਠੀਕ ਹੈ ਨਾ? ਆਪਣੇ 'ਚ ਕੋਈ ਪੈਸਿਆਂ ਦੀ ਗੱਲ ਨਹੀਂ, ਨਾ 50,000 ਦੀ ਨਾ 40,000 ਦੀ ਹੋਈ ਆ। ਤੁਸੀਂ ਇਹ ਕਾਹਦੇ ਕਹਿ ਰਹੇ ਕਿ ਪੈਸਿਆਂ ਦੀ ਡਿਮਾਂਡ ਇੰਨਿਆਂ ਦੀ ਕਰਦੇ ਪਏ ਹੋ?
आपको पता ही कुछ नहीं मैडम।
ਹਾਂਜੀ।
आपको पता ही कुछ नहीं, आप मेरे से या तो मिलके बात करो, मैं आपको सारी चीज़ें सामने प्रूफ दिखा दूंगी एक एक, कि हमसे तो 50,000 मांगे गए हैं आपके नाम पे।
ਉਹ ਤਾਂ ਬੰਦਾ ਉੱਦਾਂ ਵੀ ਮੈਡਮ ਜੀ ਬੰਦਾ ਨੋਰਮਲ ਜੀ ਗੱਲ ਕਰ ਦਿੰਦਾ ਵਾ, ਤੁਸੀਂ ਤਾਂ ਹਰੇਕ ਗੱਲ ਦਾ ਇਸ਼ੂ ਹੀ ਬਣਾ ਲੈਂਦੇ ਹੋ। ਤੁਸੀਂ ਮੈਨੂੰ ਮਿਲਦੇ ਕਿੱਥੇ ਹੋ?
ਅੱਛਾ ਜੀ ਮੈਡਮ, ਪਲੀਜ਼ ਮੈਨੂੰ ਫੋਨ ਨਾ ਕਰੋ, ਮੈਂ ਵਿੱਚ ਨਹੀਂ ਹੈਗੀ ਹਾਂ, ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ, ਮੇਰੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਇਸ ਕੇਸ ਨਾਲ।
ਤੁਸੀਂ